ਇਸ ਚੌਂਕ ਦਾ ਕੀ ਨਾਂ ਹੈ, ਇਹਦੇ ਬਾਰੇ ਤੁਸੀਂ ਜਾਣਕਾਰੀ ਦੇਣੀ ਆ ਕਿ ਇਸ ਚੌਂਕ ਦਾ ਕੀ ਨਾਂ ਆ। ਜੇ ਚੌਂਕ ਦੇ ਵਿੱਚ ਫੁਹਾਰੇ ਲੱਗੇ ਹੋਣ ਤਾਂ ਕਹਿੰਦੇ ਆ ਫੁਹਾਰਾ ਚੌਂਕ, ਤਾਂ ਜੇ ਕੋਈ ਚੌਂਕ ਦੇ ਵਿੱਚ ਸਿੰਨਰੀ ਲੱਗੀ ਹੋਵੇ ਕੋਈ ਤਾਂ ਉਸ ਦਾ ਉਹ ਨਾਮ ਰੱਖਿਆ ਜਾਂਦਾ ਹੈ। ਤਾਂ ਜੇ ਕਿਸੇ ਰਾਜੇ ਮਹਾਰਾਜੇ ਦਾ ਸਟੈਚੂ ਲੱਗਾ ਹੋਵੇ ਤਾਂ ਉਸ ਦਾ ਨਾਂ ਰੱਖਿਆ ਜਾਂਦਾ ਹੈ। ਤਾਂ ਇਸ ਚੌਂਕ ਨੂੰ ਕੀ ਕਹਿੰਦੇ ਆ? ਇਸ ਚੌਂਕ ਦੇ ਵਿੱਚ ਕੀ ਲੱਗੇਗਾ? ਲਗਭਗ ਜੰਗਲ ਚੌਂਕ ਹੋ ਸਕਦਾ ਹੈ ਕਿ ਜੇ ਇਸ ਨੂੰ ਤੁਸੀਂ ਜੰਗਲ ਚੌਂਕ ਕਹਿਣਾ ਹੋਵੇ ਤਾਂ ਕਹਿ ਸਕਦੇ ਹੋ, ਕਿਉਂਕਿ ਇਹ ਜੰਗਲ ਦੀ ਤਰ੍ਹਾਂ ਲੱਗ ਰਿਹਾ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਇਹਦਾ ਜਿਸ ਜਿੰਨਾ ਵੀ ਜੰਗਲ ਹੈ ਇਹ ਪੂਰਾ ਕਲੀਅਰ ਕੀਤਾ ਜਾਵੇ। ਦੱਸ ਦਈਏ ਕਿ ਪੰਤਾਲੀ, ਛਿਆਲੀ, ਸੰਤਾਲੀ ਚਾਰੋਂ ਸੈਕਟਰ ਇਸ ਦੇ ਬਿਲਕੁਲ ਨਾਲ ਲੱਗਦੇ ਆ ਔਰ ਇਹ ਸੈਕਟਰਾਂ ਦਾ ਸੈਂਟਰ ਵਾਲਾ ਚੌਂਕ ਹੈ ਔਰ ਬਿਲਕੁਲ ਜੰਗਲ ਹੈ। ਜੇ ਕਿਸੇ ਨਾਲ ਗੱਲ ਕਰੀਏ ਤਾਂ ਉਹ ਕਹਿੰਦੇ ਆ ਜੀ ਇਹ ਨਵਾਂ ਬਣਿਆ, ਨਵਾਂ ਬਣਨ ਕਰਕੇ ਤਾਂ ਡੇਢ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਇਸ ਨੂੰ ਬਣਦਿਆਂ। ਤਾਂ ਡੇਢ ਸਾਲ ਤੋਂ ਇਹ ਜਿੰਨੀ ਜੜੀ ਬੂਟੀ ਉੱਗੀ ਹੈ ਇਸ ਦੇ ਵਿੱਚ ਕਦੇ ਕਿਸੇ ਨੇ ਧਿਆਨ ਨਹੀਂ ਮਾਰਿਆ, ਇੱਕ ਵਾਰ ਇਸ ਦੀ ਕਟਾਈ ਨਹੀਂ ਕਰੀ ਕਿ ਇਸ ਦੇ ਅੰਦਰ ਕੀ ਹੈ। ਇਹ ਜੰਗਲ ਜਾੜ ਹੈ। ਇਹ ਚੰਡੀਗੜ੍ਹ ਦੇ ਵਿੱਚ ਪੈਣ ਵਾਲੇ ਚੌਂਕ ਹੋਣ ਤਾਂ ਇਹ ਰਾਤੋਂ ਰਾਤ ਇਹ ਚੌਂਕ ਕਲੀਅਰ ਹੋ ਜਾਣੇ ਚਾਹੀਦੇ ਆ, ਲੇਕਿਨ ਤੁਸੀਂ ਵੇਖ ਲਓ ਕਿ ਇਹ ਕਿਸੇ ਜੰਗਲ ਤੋਂ ਘੱਟ ਨਹੀਂ। ਔਰ ਅਸੀਂ ਤੁਹਾਨੂੰ ਫ੍ਰੀ ਦੇ ਵਿੱਚ ਸਲਾਹ ਦੇ ਰਹੇ ਆ ਕਿ ਜਦੋਂ ਤੁਸੀਂ ਇਸ ਚੌਂਕ ਦਾ ਨਾਂ ਰੱਖਣਾ ਤਾਂ ਤੁਸੀਂ ਜੰਗਲ ਚੌਂਕ ਰੱਖ ਸਕਦੇ ਹੋ ਔਰ ਫਿਰ ਤੁਹਾਨੂੰ ਜਿਹੜਾ ਨਾਂ ਲੱਭਣ ਵਿੱਚ ਸਟੈਚੂ ਲਾਉਣ ਦੀ ਜ਼ਰੂਰਤ ਨਹੀਂ ਪਏਗੀ, ਕਿਉਂਕਿ ਇਸ ਚੌਂਕ ਦੇ ਵਿੱਚ ਜਿੰਨਾ ਜੰਗਲ ਝਾੜ ਉੱਗਿਆ ਹੋਇਆ ਇਹ ਤੁਸੀਂ ਕਲੀਅਰ ਵੇਖ ਰਹੇ ਹੋ। ਤਾਂ ਫਿਰ ਤੁਹਾਨੂੰ ਦੱਸ ਦਈਏ ਜਾਣਕਾਰੀ ਵਾਸਤੇ ਕਿ ਇਹ ਪੰਤਾਲੀ, ਛਿਆਲੀ ਤੇ ਸੰਤਾਲੀ ਸੈਕਟਰ ਵੀ ਇਸ ਦੇ ਨਾਲ ਹੀ ਜੁਆਇਨ ਕਰਦਾ ਹੈ। ਔਰ ਇਹ ਜੰਗਲ ਚੌਂਕ ਜਿਹੜਾ ਇਹ ਬਿਲਕੁਲ ਇਸ ਵੇਲੇ ਗੰਦਗੀ ਨਾਲ ਭਰਿਆ। ਔਰ ਰਿਪੇਅਰ ਦੀ ਗੱਲ ਕਰਦੇ ਆ ਕਿ ਰਿਪੇਅਰ ਚੱਲ ਰਹੀ ਆ, ਬਣ ਰਿਹਾ, ਇਹ ਦੁਆਲੇ ਪੇਂਟ ਜ਼ਰੂਰ ਹੋ ਰਿਹਾ, ਲੇਕਿਨ ਕਿੰਨੇ ਸਾਲ ਇਹ ਪੇਂਟ ਹੁੰਦਾ ਰਹੇਗਾ, ਕਿੰਨੇ ਸਾਲ ਇਸ ਦੀ ਰਿਪੇਅਰ ਚੱਲਦੀ ਰਹੇਗੀ? ਔਰ ਬਹੁਤ ਸਾਰੇ ਤੁਸੀਂ ਕੰਮ ਵੇਖੇ ਹੋਣਗੇ ਕਿ ਆਮ ਸ਼ਹਿਰਾਂ ਦੇ ਵਿੱਚ, ਆਮ ਜ਼ਿਲ੍ਹਿਆਂ ਦੇ ਵਿੱਚ ਕੰਮ ਚੱਲਦੇ ਆ, ਕੋਈ ਦੋ ਸਾਲ ਲੈ ਜਾਂਦਾ, ਕੋਈ ਤਿੰਨ ਸਾਲ ਲੈ ਜਾਂਦਾ, ਔਰ ਆਸ ਕਰਦੇ ਸੀ ਕਿ ਚੰਡੀਗੜ੍ਹ ਵਿੱਚ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਕੰਮ ਮੁੱਕ ਜਾਂਦਾ, ਲੇਕਿਨ ਇੱਥੇ ਡੇਢ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਤਾਂ ਅਜੇ ਤੱਕ ਇਹ ਚੌਂਕ ਜਿਹੜਾ ਇਹ ਬਿਲਕੁਲ ਜੰਗਲ ਦੀ ਤਰ੍ਹਾਂ ਦਿਖਾਈ ਦੇ ਰਿਹਾ। ਔਰ ਲੋਕ ਜਿਵੇਂ ਲੰਘ ਰਹੇ ਆ, ਤੁਸੀਂ ਵੇਖ ਰਹੇ ਹੋ ਕਿ ਅੱਜ ਦੀਵਾਲੀ ਦਾ ਤਿਉਹਾਰ ਹੈ ਔਰ ਦੀਵਾਲੀ ਵੀ ਦੋ ਦਿਨ ਵਿੱਚ ਆਉਂਦੀ ਆ ਔਰ ਅੱਜ ਵੀਹ ਤਰੀਕ ਹੈ। ਔਰ ਅੱਜ ਦੀ ਦੀਵਾਲੀ ਜਿਹੜੇ ਮਨਾਉਣ ਵਾਲੇ ਆ ਉਹਨਾਂ ਵਾਸਤੇ ਦੱਸ ਦਈਏ ਕਿ ਜਦੋਂ ਤੁਸੀਂ ਇੱਧਰ ਦੀ ਲੰਘਦੇ ਹੋ ਤਾਂ ਇੱਕ ਵਾਰ ਇਹ ਜ਼ਰੂਰ ਧਿਆਨ ਦੇਣਾ ਕਿ ਜੰਗਲ ਚੌਂਕ ਕਿਹੜਾ ਔਰ ਇਸ ਨੂੰ ਵੇਖਣਾ ਜ਼ਰੂਰ ਹੈ। ਔਰ ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰ ਦਿਓ ਕਿ ਇਹ ਜੋ ਨਾਮ ਹੈ ਇਹ ਸਹੀ ਹੈ ਜਾਂ ਗਲਤ ਹੈ। ਇਹ ਸਾਡੀ ਸਲਾਹ ਜਿਹੜੀ ਹੈ, ਸਾਡਾ ਮਸ਼ਵਰਾ ਜਿਹੜਾ ਇਹ ਤੁਹਾਨੂੰ ਕਿਵੇਂ ਲੱਗ ਰਿਹਾ, ਇਸ ਬਾਰੇ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।